ਸਾਉਣ ਦਾ ਮਹੀਨਾ ਤੇ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ, ਇੱਕ ਰੌਣਕਾਂ ਸੀ। ਸ਼ਾਇਦ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਉਹ ਹੌਲੀ ਹੌਲੀ ਰਵਾਇਤ ਹੀ ਜਿਵੇਂ ਅਲੋਪ ਹੁੰਦੀ ਜਾਈ ਪਈ, ਲੇਕਿਨ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਬੁੱਲੇਵਾਲ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਤੀਆਂ ਦਾ ਤਿਉਹਾਰ ਦੇ ਨਾਲ ਇੱਕ ਵਿਹੜਾ ਸਜਿਆ ਹੈ, ਪਿੰਡ ਦਾ ਵਿਹੜਾ। ਔਰ ਪਿੰਡ ਦਾ ਵਿਹੜਾ ਸਜਣ ਦੇ ਪਿੱਛੇ ਇਸ ਤੀਆਂ ਦੇ ਤਿਉਹਾਰ ਦਾ ਜਿਹੜਾ ਇਹ ਕਹਿ ਸਕਦੇ ਆ ਉਪਰਾਲਾ ਜਿਹੜਾ ਇਹ ਵਿਦੇਸ਼ ਬੈਠੇ ਇਸ ਪਿੰਡ ਦੇ ਨੌਜਵਾਨ ਸਾਹਿਬ ਬੁੱਲੇਵਾਲ ਵੱਲੋਂ ਕੀਤਾ ਜਾ ਰਿਹਾ। ਉਹਦੇ ਵੱਲੋਂ ਇਕੱਤਰ ਕੀਤਾ ਗਿਆ ਇੱਥੋਂ ਦੀਆਂ ਲੇਡੀਜ਼ ਨੂੰ, ਇੱਥੋਂ ਦੀਆਂ ਧੀਆਂ ਨੂੰ, ਇਹ ਕਹਿ ਸਕਦੇ ਚਾਹੇ ਉਹ ਪਿੰਡ ਤੋਂ ਬਾਹਰ ਵਿਆਹੀਆਂ ਹੋਈਆਂ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਇਸ ਤੀਆਂ ਦਾ ਤਿਉਹਾਰ ਦੇ ਬਹਾਨੇ ਇੱਥੇ ਇਕੱਤਰ ਕੀਤਾ ਗਿਆ। ਔਰ ਤਸਵੀਰਾਂ ਦੇਖ ਹੀ ਸਕਦੇ ਹੋ, ਤਸਵੀਰਾਂ ਚੱਲ ਰਹੀਆਂ। ਮੈਂ ਜ਼ਰੂਰ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਉਹ ਤਸਵੀਰਾਂ ਦਿਖਾਉਣ ਜਿਹੜੀਆਂ ਠੇਠ ਪਿੰਡਾਂ ਦੇ ਵਿੱਚ ਕਿਵੇਂ ਬੋਲੀਆਂ ਪਾ ਕੇ ਧੀਆਂ ਇਸ ਤਿਉਹਾਰ ਨੂੰ ਮਨਾਉਂਦੀਆਂ। ਇੱਕ ਪੁਰਾਤਨ ਰਵੱਈਆ, ਚਾਹੇ ਬੱਚੇ ਨੇ, ਧੀਆਂ ਨੇ, ਵਿਆਹੀਆਂ ਵੀ ਨੇ ਜਿਹੜੀਆਂ, ਉਹ ਵੀ ਇੱਥੇ ਇਕੱਤਰ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਨੇ। ਇਸ ਪਿੰਡ ਦਾ ਜੇ ਗੱਲ ਕਰੀਏ ਤੇ ਕਿਤੇ ਨਾ ਕਿਤੇ ਸਾਹਿਬ ਬੁੱਲੇਵਾਲ ਦਾ ਜ਼ਿਕਰ ਆਂਦਾ ਹੀ ਰਹਿੰਦਾ। ਪਿੰਡ ਦੀ ਚਾਹੇ ਨੁਹਾਰ ਬਦਲਣ ਦੀ, ਬੂਟੇ ਲਾਉਣ ਵਾਲਾ ਇੱਕ ਨੌਜਵਾਨ 1 ਕਰੋੜ ਤੋਂ ਉੱਪਰ ਜਿਹੜਾ ਖਰਚ ਕਰ ਚੁੱਕਾ ਆਪਣੀ ਜੇਬ 'ਚ। ਆਪਾਂ ਗੱਲ ਵੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ ਇਹਨਾਂ ਲੇਡੀਜ਼ ਨਾਲ ਹੀ, ਕਿਵੇਂ ਦਾ ਅੱਜ ਸੋਚਦੇ ਨੇ। ਭੈਣ ਜੀ, ਕਿੱਦਾਂ ਦੇਖਦੇ ਹੋ ਤੁਸੀਂ ਅੱਜ ਪੁੱਤ ਨੇ ਬਾਹਰ ਵਿਦੇਸ਼ ਬੈਠੇ ਹੀ ਸਜਾ ਲਿਆ ਮਾਹੌਲ,
ਹਾਂਜੀ ਹਾਂਜੀ, ਉਹ ਰੌਣਕਾਂ ਲਾਈਆਂ ਕਿ ਰੌਣਕਾਂ ਲਾਈਆਂ, ਬਹੁਤ ਰੌਣਕ ਲੱਗੀ ਆ, ਸੱਜਿਆ ਖੂਬ।
ਸਾਰੀਆਂ ਧੀਆਂ ਇਕੱਠੀਆਂ ਕਰ ਲਈਆਂ ਪਿੰਡ ਦੀਆਂ?
ਸਭ ਧੀਆਂ ਇਕੱਠੀਆਂ ਹੋਈਆਂ ਪਿੰਡ ਦੀਆਂ, ਪਿੰਡ ਦੀਆਂ ਧੀਆਂ ਇਕੱਠੀਆਂ ਕਰਕੇ ਰੌਣਕਾਂ ਲਾਤੀਆਂ।
ਕਿਸੇ ਨਾ ਕਿਸੇ ਬਹਾਨੇ ਸਾਹਿਬ ਲੱਗਾ ਰਹਿੰਦਾ ਨਾ,
ਹਾਂਜੀ ਹਾਂਜੀ, ਕਿਸੇ ਨਾ ਕਿਸੇ ਬਹਾਨੇ ਲੱਗਿਆ ਰਹਿੰਦਾ ਵਾ, ਕੋਈ ਨਾ ਕੋਈ ਆਪਣਾ ਪਿੰਡ ਦਾ ਜੋੜ ਕੇ ਰੱਖਿਆ।
ਪਿੰਡ ਨੂੰ ਵੀ ਜੋੜ ਕੇ ਰੱਖਿਆ।
ਹਰ ਇੱਕ ਦੇ ਨੂੰ ਆਪਣੇ ਹੀ ਸਮਝਦਾ ਉਹ, ਹਰ ਇੱਕ ਨੂੰ, ਕਿਸੇ ਨੂੰ ਨਹੀਂ ਉਹਨੂੰ ਤੇਰ ਮੇਰ, ਉਹ ਸਾਰਿਆਂ ਨੂੰ ਆਪਣੇ।
ਇੱਕ ਰਹਿੰਦੀ ਹੈ ਨਾ ਖਿੱਚ ਵੀ ਰਹਿੰਦੀ ਹੋਏਗੀ, ਪਿੰਡ ਦੇ ਲੋਕਾਂ ਨੂੰ ਵੀ ਖਿੱਚ ਰਹਿੰਦੀ ਹੈ ਨਾ।
ਖਿੱਚ ਪਿੰਡ ਦੀ ਹੁੰਦੀ। ਹਾਂ, ਪਿੰਡ ਦਾ ਹੁੰਦਾ ਵੀ ਅੱਜ ਇਹਨੇ ਕੀ ਨਵਾਂ ਕਰ ਦੇਣਾ, ਇਹਨੇ ਕੀ ਕਰ ਦੇਣਾ ਵਾ।
ਬੈਠਾ ਤੇ ਵਿਦੇਸ਼ ਆ, ਫਿਕਰ ਇੱਥੋਂ ਦੀ ਹੈ।
ਧਿਆਨ ਉਹਦਾ ਇੱਥੇ ਆ, ਧਿਆਨ ਇੱਥੇ ਆ, ਬੈਠਾ ਵਿਦੇਸ਼।
ਭੈਣਾਂ ਨਾਲ ਵੀ ਗੱਲ ਕਰਦੇ ਆ, ਕਿੱਦਾਂ ਦਾ ਲੱਗਦਾ ਪਿਆ ਅੱਜ ਤੁਸੀਂ ਇੱਥੇ ਮਨਾਉਂਦੇ ਪਏ ਹੋ, ਲੇਕਿਨ ਕਿਤੇ ਨਾ ਕਿਤੇ ਸਾਹਿਬ ਦਾ ਉਪਰਾਲਾ?
ਬਹੁਤ ਵਧੀਆ ਲੱਗਦਾ ਪਿਆ ਸਰ, ਬਹੁਤ ਵਧੀਆ ਲੱਗਦਾ ਪਿਆ, ਪਿੰਡ 'ਚ ਰੌਣਕਾਂ ਲੱਗੀਆਂ।
ਹਾਂਜੀ, ਬਿਲਕੁਲ। ਆਪਾਂ ਗੱਲ ਕਰਦੇ ਹਾਂ ਹੋਰ ਵੀ। ਭੈਣ ਜੀ, ਤੀਆਂ ਸ਼ਾਇਦ ਕਿਤੇ ਨਾ ਕਿਤੇ ਤਰਿੰਜਣਾ ਦੀਆਂ ਮੁੱਕ ਗਿਆ, ਪਿੰਡਾਂ ਦਾ ਵਿਰਸਾ ਸੀ ਸ਼ਾਇਦ।
ਹਾਂਜੀ, ਬਹੁਤ ਵਧੀਆ। ਇਸ ਵੇਖੋ ਜੀ, ਪਿੰਡਾਂ ਵਿੱਚ ਹੁਣ ਇਕੱਠੀਆਂ ਹੋਈਆਂ ਸਾਰੀਆਂ ਧੀਆਂ ਭੈਣਾਂ, ਸਾਰੀਆਂ ਇਕੱਠ ਹੋ ਜਾਂਦਾ, ਸਾਰੇ ਬੋਲੀਆਂ ਪਾਉਂਦੀਆਂ। ਇੱਕ ਤੇ ਇਹ ਆ ਵੀ ਜਿਹੜੀਆਂ ਸਹੁਰੇ ਗਈਆਂ ਹੁੰਦੀਆਂ, ਉਹ ਵੀ ਆ ਕੇ ਸਾਰੀਆਂ ਇਕੱਠੀਆਂ, ਇੱਕ ਮੇਲ ਮਿਲਾਪ ਹੋ ਜਾਂਦਾ, ਇੱਕ ਵਧੀਆ ਮਾਹੌਲ ਬਣ ਜਾਂਦਾ। ਸਾਨੂੰ ਤੇ ਬਹੁਤ ਵਧੀਆ ਲੱਗਾ ਹੈ, ਬੁੱਲੇਵਾਲ 'ਚ ਬਹੁਤ ਵਧੀਆ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ।
ਸਾਹਿਬ ਦਾ ਉਪਰਾਲਾ ਕਿਵੇਂ ਵੇਖਦੇ ਹੋ?
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ।
ਬਾਹਰ ਬੈਠਾ ਹੋਇਆ,
ਹਾਂਜੀ, ਬਾਹਰ ਬੈਠਾ ਬਹੁਤ ਵਧੀਆ ਉਹਨਾਂ ਉਪਰਾਲਾ, ਬਾਹਰ ਰਹਿੰਦਿਆਂ ਹੋਇਆਂ ਵੀ ਉਹਨਾਂ ਪਿੰਡ ਵਾਸਤੇ ਬਹੁਤ ਕੁਝ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਪਿੰਡ ਦਾ ਤਿਉਹਾਰ
ਮਤਲਬ ਜੋੜਿਆ ਸਾਰਿਆਂ ਨੂੰ,
ਜੋੜਿਆ ਸਾਰਿਆਂ ਨੂੰ ਉਹਨਾਂ ਨੇ, ਸਾਰੇ ਪਿੰਡ ਦੀਆਂ ਧੀਆਂ ਭੈਣਾਂ ਨੂੰਹਾਂ ਤੇ ਸਾਰਿਆਂ ਨੂੰ ਜੋੜਿਆ ਕਿ ਤੁਸੀਂ ਇਕੱਠੇ ਹੋ ਕੇ ਸਾਰੇ ਇਸ ਮਨਾਓ ਤਿਉਹਾਰ।
ਕਿਉਂਕਿ ਕਿਤੇ ਨਾ ਕਿਤੇ ਆਪਾਂ ਸ਼ਾਇਦ ਆਪਣੇ ਰੁਝੇਵਿਆਂ ਦੇ ਵਿੱਚ, ਘਰ ਦੇ ਰੁਝੇਵਿਆਂ 'ਚ, ਕੰਮਾਂ ਦੇ ਰੁਝੇਵਿਆਂ 'ਚ ਸ਼ਾਇਦ ਭੁੱਲ ਜਾਂਦੇ ਹਾਂ, ਆਪਣਾ ਵੀ ਆਪਣਾ ਆਪ ਨੂੰ ਭੁੱਲਦੇ ਜਾ ਰਹੇ ਹਾਂ। ਸ਼ਾਇਦ ਬਹੁਤ ਲੋੜ ਹੈ ਇਹੋ ਜਿਹੀ।
ਹਾਂਜੀ, ਕਿਉਂਕਿ ਅੱਜ ਦਾ ਜਿਹੜਾ ਸਮਾਂ ਆ ਬਹੁਤ ਫਾਸਟ ਹੋ ਚੁੱਕਿਆ ਹੈ। ਕਿਸੇ ਕੋਲ ਵੀ ਅੱਜ ਕੱਲ੍ਹ ਕਿਸੇ ਲਈ ਟਾਈਮ ਨਹੀਂ ਹੈਗਾ। ਬੜੀ ਜ਼ਰੂਰਤ ਆ ਇਹੋ ਜਿਹੇ ਫੰਕਸ਼ਨਾਂ ਦੀ, ਮੇਲਿਆਂ ਦੀ ਪਿੰਡਾਂ ਦੇ ਵਿੱਚ, ਤਾਂ ਜੋ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣ ਔਰ ਜਿਹੜੀਆਂ ਧੀਆਂ ਭੈਣਾਂ ਉਹ ਵੀ ਇੱਕ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚੋਂ ਟਾਈਮ ਕੱਢ ਕੇ ਇੱਕ ਆਪਣੇ ਲਈ ਸਮਾਂ ਕੱਢ ਕੇ ਆਪਣਾ ਟਾਈਮ ਬਤੀਤ ਕਰਨ ਸਾਰਿਆਂ ਨਾਲ ਰਲ ਮਿਲ ਕੇ।
ਇੱਕ ਤੀਆਂ ਵੈਸੇ ਹੀ ਅਲੋਪ, ਇਹ ਤਿਉਹਾਰ ਹੀ ਅਲੋਪ ਹੁੰਦੇ ਜਾ ਰਹੇ ਸੀ। ਬਹੁਤ ਲੋੜ ਹੈ ਨਾ ਇਹ ਵਿਰਸੇ ਨੂੰ ਸਾਂਭਣ।
ਹਾਂਜੀ। ਹਾਂਜੀ, ਅੱਜ ਦੇ ਸਮੇਂ ਦੇ ਵਿੱਚ ਸਹੀ ਗੱਲ ਆ, ਸਾਨੂੰ ਆਪਣੇ ਵਿਰਸੇ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਵਿਰਸੇ ਵਿੱਚੋਂ ਅਲੋਪ ਹੋ ਚੁੱਕੀਆਂ ਨੇ। ਇਕੱਲੀਆਂ ਤੀਆਂ ਨਹੀਂ, ਇਸ ਤੋਂ ਇਲਾਵਾ ਜਿੱਦਾਂ ਚਰਖੇ ਕੱਤਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ ਸਾਰੀਆਂ ਇਕੱਠੀਆਂ ਇੱਕ ਜਗ੍ਹਾ ਤਰਿੰਜਣ ਦੇ ਵਿੱਚ ਬੈਠ ਕੇ। ਔਰ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੇ ਜਿਹੜੀਆਂ ਤੀਆਂ ਨਾ, ਉਦੋਂ ਸਾਹ ਬੁੱਲੇਵਾਲ ਵਾਰੀਆ ਇੱਕ ਚਰਖਿਆਂ ਦੇ ਨਾਲ ਤਰਿੰਜਣ ਦਾ ਇੱਕ ਮਾਹੌਲ ਵੀ ਸਿਰਜਿਆ ਜਾਵੇਗਾ ਤੇ ਇਹ ਜਿਹੜੀ ਰੀਤ ਆ ਇਹਨੂੰ ਹੋਰ ਵੀ ਜ਼ਿਆਦਾ ਵਿਕਸਿਤ ਕੀਤਾ ਜਾਵੇਗਾ।
ਬਿਲਕੁਲ, ਬੱਚਿਆਂ ਨੂੰ ਵੀ ਬਹੁਤ ਜ਼ਰੂਰੀ ਹੈ ਦੱਸਣਾ ਸ਼ਾਇਦ ਕਿਤੇ ਨਾ ਕਿਤੇ। ਭੈਣ ਜੀ, ਕਿੱਦਾਂ ਦੇਖਦੇ ਹੋ, ਸ਼ਾਇਦ ਅੱਜ ਤੁਹਾਨੂੰ ਤੇ ਇੱਕ ਸਮਾਂ ਮਿਲ ਗਿਆ ਇਕੱਠੇ ਹੋਣ ਦਾ, ਨਾਲੇ ਬੱਚਿਆਂ ਨੂੰ ਵੀ ਮੇਰੇ ਖਿਆਲ ਨਾਲ ਬਹੁਤ ਜ਼ਰੂਰੀ ਸੀ ਦੱਸਣਾ ਕਿ ਇਹ ਵੀ ਇੱਕ ਮਾਹੌਲ ਹੁੰਦਾ ਪਿੰਡ ਦਾ।
ਹਾਂਜੀ, ਬਿਲਕੁਲ ਬਿਲਕੁਲ ਵਧੀਆ ਲੱਗਦਾ ਆ ਕਿ ਆਪਾਂ ਸਾਰੇ ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਆਈਆਂ ਵਾ, ਮੈਂ ਵੀ ਸਹੁਰਿਆਂ ਤੋਂ ਹੀ ਆਈ ਹਾਂ, ਤੇ ਬੜਾ ਚੰਗਾ ਲੱਗਦਾ ਕਿ ਇਸੇ ਬਹਾਨੇ ਉਹ ਗੈਦਰ ਟੂਗੈਦਰ ਮਤਲਬ ਸਾਰੇ ਮਿਲ ਲੈਂਦੇ ਆ ਇੱਕ ਦੂਜੇ ਨੂੰ। ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀਆਂ ਵਾ, ਇਸੇ ਬਹਾਨੇ ਸਾਰਿਆਂ ਦਾ ਮੇਲ ਜੋਲ ਹੋ ਜਾਂਦਾ। ਬੜੀਆਂ ਜ਼ਿਆਦਾ ਨੂੰਹਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀਆਂ ਵਾ, ਬੜੀਆਂ ਕੁੜੀਆਂ ਆ ਨਵੀਂ ਪੀੜ੍ਹੀ ਦੀਆਂ ਜਿਹੜੀਆਂ ਸਾਡੇ ਤੋਂ ਬਾਅਦ ਆਈਆਂ, ਉਹਨਾਂ ਨੂੰ ਅੱਜ ਇੱਥੇ ਮਿਲੇ ਆ, ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਆ, ਉਹਨਾਂ ਦੀ ਨੂੰਹ ਆ, ਤੇ ਚੰਗਾ ਮਾਣ ਮਹਿਸੂਸ ਹੁੰਦਾ ਆ ਸਾਬੇ ਦੀ ਇਹ ਸੋਚ ਤੇ ਕਿ ਸਾਨੂੰ ਇੰਨਾ।
ਸਾਹਿਬ ਨੇ ਇਕੱਠਿਆਂ ਕਰ ਲਿਆ, ਬਾਪ ਬਾਹਰ ਬੈਠਾ ਹੋਇਆ।
ਹਾਂ, ਬਿਲਕੁਲ ਬਿਲਕੁਲ, ਆਪਾਂ ਉਹਦਾ ਸਾਰੇ ਜਣੇ ਸ਼ੁਕਰਗੁਜ਼ਾਰ ਆ ਬੜੇ ਜ਼ਿਆਦਾ ਕਿ ਸਾਡੇ ਵੀਰ ਨੇ ਸਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ ਆ ਕਿ ਦੇਖੋ ਸਾਰੀਆਂ ਭੈਣਾਂ ਨੂੰ ਇਕੱਠਿਆ ਕੀਤਾ। ਹਰ ਹਰ ਬੰਦੇ ਦੀ ਇਦਾਂ ਦੀ ਸੋਚ ਨਹੀਂ ਹੋ ਸਕਦੀ, ਪਰ ਮੈਂ ਚਾਹੁੰਦੀ ਆ ਕਿ ਹਰ ਪਿੰਡ ਵਿੱਚ ਇੱਦਾਂ ਦਾ ਇੱਕ ਸਾਬਾ ਨਾਂ ਦਾ ਜਾਂ ਸਾਬੇ ਵਰਗਾ ਇੱਕ ਵੀਰ ਪੈਦਾ ਹੋਏ ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਣ ਸਤਿਕਾਰ ਦੇ। ਸਾਨੂੰ ਪ੍ਰਾਊਡ ਟੂ ਸਾਬਾ ਵੀਰ, ਬੜਾ ਮਾਣ ਮਹਿਸੂਸ ਕਰਦੇ ਆ ਇਸ ਚੀਜ਼ ਤੇ ਕਿ ਸਾਡੇ ਪਿੰਡ ਨੂੰ ਇੱਕ ਸਾਬੇ ਵਰਗੀ ਪਰਸਨੈਲਿਟੀ ਮਿਲੀ ਆ।
ਬਿਲਕੁਲ, ਵਿਰਸਾ ਵੀ ਸਾਂਭਣ ਦਾ ਮੌਕਾ ਦੇ ਦਿੱਤਾ ਨਾ,
ਹਾਂ, ਬਿਲਕੁਲ ਬਿਲਕੁਲ। ਆ ਦੇਖੋ, ਮੈਨੂੰ ਨਹੀਂ ਲੱਗਦਾ ਕਿ ਮੈਂ ਬਚਪਨ 'ਚ ਸ਼ਾਇਦ ਤੀਆਂ ਦੇਖੀਆਂ ਹੋਣੀਆਂ, ਤੇ ਇੱਕ ਲਾਸਟ ਈਅਰ ਦੇਖੀਆਂ ਸੀ, ਉਹ ਵੀ ਸਾਬੇ ਦੀ ਬਦੌਲਤ, ਔਰ ਇਸ ਵਾਰ ਦੇਖ ਰਹੀ ਹਾਂ ਤੇ ਉਹ ਵੀ ਸਾਬੇ ਦੀ ਬਦੌਲਤ।
ਅੱਗੋਂ ਬੱਚਿਆਂ ਨੂੰ ਵੀ ਪਤਾ।
ਹਾਂ, ਬੜਾ ਚੰਗਾ। ਸਾਡੀਆਂ ਬੇਟੀਆਂ ਵੇਖੋ ਕਿੰਨਾ ਸੋਹਣਾ ਨੱਚਣ ਡੀਆਂ ਆ, ਇਹਨਾਂ ਨੂੰ ਕਲਚਰ ਦਾ ਪਤਾ ਲੱਗਦਾ। ਆਲਮੋਸਟ ਮੇਰੇ ਬੱਚੇ ਸਿਟੀਜ਼ਨ ਨੇ, ਬੜੀ ਚੰਗੀ ਗੱਲ ਆ ਕਿ ਉਹਨਾਂ ਨੂੰ ਇੱਥੇ ਆਪਣੇ ਆ ਕਲਚਰ ਦਾ ਪਤਾ ਲੱਗਦਾ ਆ ਕਿ ਸਾਡਾ ਪੰਜਾਬ ਦਾ ਕਲਚਰ ਕੀ ਆ। ਬੇਸ਼ੱਕ ਇਹ ਵੱਡੇ ਹੋ ਕੇ ਉੱਥੇ ਹੋ ਜਾਣ ਸੈਟਲ।
ਇਹ ਬਾਹਰ ਵਿਦੇਸ਼,
ਮੈਂ ਤਾਂ ਇੱਥੇ ਹੀ ਆ, ਮੈਂ ਇੱਥੇ ਜੌਬ ਆ ਮੇਰੀ, ਤਾਂ ਬੱਚੇ ਸਿਟੀਜ਼ਨ ਨੇ, ਪਰ ਮੈਂ ਇਸੇ ਲਈ ਇਹਨਾਂ ਨੂੰ ਇੱਥੇ ਇੰਡੀਆ ਲਿਆਂਦਾ ਹੋਇਆ ਆ ਕਿ ਆਪਣੇ ਕਲਚਰ ਨਾਲ ਜੁੜਨ, ਆਪਣੇ ਸੱਭਿਆਚਾਰ ਦੀ ਉਹਨਾਂ ਨੂੰ ਪਹਿਚਾਣ ਹੋਵੇ, ਰਿਸ਼ਤਿਆਂ ਦਾ ਪਤਾ ਹੋਵੇ।
ਹਾਂ, ਬੱਚੇ ਸਿਟੀਜ਼ਨ ਨੇ। ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ, ਇੱਕ ਵਿਲੱਖਣ ਤਸਵੀਰਾਂ ਜਿਹੜੀਆਂ ਬੂਲੇਵਾਲ ਪਿੰਡ ਦੀਆਂ ਤਸਵੀਰਾਂ ਔਰ ਬੂਲੇਵਾਲ ਪਿੰਡ ਦੇ ਵਿੱਚ ਰੌਣਕਾਂ, ਕਹਿੰਦੇ ਰੌਣਕਾਂ ਵਿਹੜੇ ਦੀਆਂ ਧੀਆਂ, ਧੀਆਂ ਹੀ ਰੌਣਕਾਂ ਨੇ ਵਿਹੜੇ ਦੀਆਂ। ਔਰ ਅੱਜ ਵਿਹੜੇ ਦੇ ਵਿੱਚ ਧੀਆਂ ਨੂੰ ਸਾਰਿਆਂ ਨੂੰ, ਪਿੰਡ ਦੀਆਂ ਧੀਆਂ ਜਿਹੜੀਆਂ ਬਾਹਰ ਪਿੰਡਾਂ ਦੇ ਵਿੱਚ ਵਿਆਹੀਆਂ ਜਾਂ ਸ਼ਹਿਰਾਂ ਦੇ ਵਿੱਚ ਵਿਆਹੀਆਂ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਬਹਾਨੇ ਇਕੱਤਰ ਕੀਤਾ ਕਿ ਇੱਕ ਦੂਜੇ ਨੂੰ ਮਿਲੋ, ਇੱਕ ਦੂਜੇ ਨਾਲ ਪਿਆਰ ਵਧੇ, ਇੱਕ ਦੂਜੇ ਨੂੰ ਪਹਿਚਾਣ ਹੋਵੇ। ਔਰ ਪੁਰਾਣਾ ਕਹਿ ਲਈਏ ਇੱਕ ਵਿਰਸਾ ਵੀ ਤੀਆਂ ਦਾ ਤਿਉਹਾਰ ਦੀਆਂ ਤਸਵੀਰਾਂ ਜਿਹੜੀਆਂ ਸ਼ਾਇਦ ਕਹਿੰਦੇ ਫੁਲਕਾਰੀਆਂ ਨਹੀਂ ਲੱਭਦੀਆਂ, ਇੱਥੇ ਦੇਖੋ ਤੁਹਾਨੂੰ ਫੁਲਕਾਰੀਆਂ ਵੀ ਲੱਭਦੀਆਂ ਪਈਆਂ ਤੇ ਹੁਣ ਤੀਆਂ ਵੀ ਔਰ ਬੋਲੀਆਂ ਵੀ ਪੈਂਦੀਆਂ ਨਜ਼ਰ ਆ ਰਹੀਆਂ ਔਰ ਬੱਚੇ ਵੀ ਇਸ ਫੰਕਸ਼ਨ ਚ ਵਿੱਚ, ਇਸ ਸਮਾਰੋਹ ਦੇ ਵਿੱਚ, ਇਸ ਤੀਆਂ ਦੇ ਤਿਉਹਾਰ ਨੂੰ ਲੈ ਕੇ ਇਕੱਠੇ ਨੇ ਔਰ ਇੱਕ ਵੱਖ ਤਰ੍ਹਾਂ ਦਾ ਮਾਹੌਲ ਜਿਹੜਾ ਸਿਰਜਿਆ ਗਿਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।